ਤਾਂ ਪੰਜਾਬ ਭਰ ਦੇ ਵਿੱਚ ਅੱਜ ਪੰਜਾਬ ਪੁਲਿਸ ਦੇ ਵੱਲੋਂ ਬਹੁਤ ਵੱਡਾ ਆਪਰੇਸ਼ਨ ਜਾਰੀ ਕੀਤਾ ਗਿਆ। ਜਲੰਧਰ ਦੇ ਵਿੱਚ ਖੁਦ ਅ, ਪੰਜਾਬ ਪੁਲਿਸ ਦੇ ਸੀਪੀ ਗੌਰਵ ਯਾਦਵ ਜਿਹੜੇ ਨੇ ਨਾਕਿਆਂ ਦੀ ਔਰ ਥਾਣਿਆਂ ਦੀ ਚੈਕਿੰਗ ਕਰ ਰਹੇ ਨੇ। ਇਹ ਤਸਵੀਰਾਂ ਤੁਸੀਂ ਅ, ਜਲੰਧਰ ਦੇ ਡਿਵੀਜ਼ਨ ਨੰਬਰ ਸੱਤ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਖੁਦ ਪੰਜਾਬ ਪੁਲਿਸ ਦੇ DGP ਚੈਕਿੰਗ ਕਰਨ ਦੇ ਲਈ ਆਏ ਨੇ। ਥਾਂ ਥਾਂ ਤੇ ਜਿਹੜੀ ਨਾਕਾਬੰਦੀ ਕੀਤੀ ਗਈ ਹੈ, ਉੱਥੇ ਵੀ ਅ, ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਉਹ ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਹੜੀਆਂ DGP ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚੇ ਨੇ, ਥਾਣਿਆਂ ਦੀ ਚੈਕਿੰਗ ਕਰ ਰਹੇ ਨੇ। ਬਹੁਤ ਵੱਡਾ ਆਪਰੇਸ਼ਨ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਅ, ਪੂਰੇ ਪੰਜਾਬ ਭਰ ਦੇ ਵਿੱਚ ਛੇੜਿਆ ਗਿਆ ਔਰ ਤੁਸੀਂ ਤਸਵੀਰਾਂ ਇਸ ਵੇਲੇ DGP ਗੌਰਵ ਯਾਦਵ ਦੀਆਂ ਦੇਖ ਰਹੇ ਹੋ। ਸਰ, ਪੰਜਾਬ ਦਾ ਇੱਕ ਵੱਡਾ ਇਸ਼ੂ ਕਾਂਸਟੇਬਲ ਅਮਨਦੀਪ ਕੌਰ ਨੂੰ ਵੀ ਲੈ ਕੇ ਬਣਿਆ ਹੈ ਕਿ ਜਿਸ ਤਰ੍ਹਾਂ ਦੀ ਡਰਾਈਵ ਤੁਸੀਂ ਛੇੜੀ ਹੋਈ ਹੈ, ਉਹ ਜ਼ਰੂਰ ਕਿ ਪੰਜਾਬ ਪੁਲਿਸ ਦੇ ਜੇ ਕੋਈ ਬਲੈਕ ਸ਼ੀਪ ਸੀਗੇ, ਉਹਨਾਂ ਤੱਕ ਵੀ ਤੁਹਾਡੇ ਹੱਥ ਪਹੁੰਚੇ, ਉਹਨੂੰ ਲੈ ਕੇ ਵੀ ਇੱਕ ਇਸ਼ੂ ਬਣਿਆ ਹੋਇਆ ਹੈ। ਉਸ ਕੇਸ ਸੰਬੰਧੀ ਹੁਣ ਕੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਅੱਗੇ ਇਨਵੈਸਟੀਗੇਸ਼ਨ ਕਿੱਥੇ ਤੱਕ ਜਾ ਸਕਦੀ ਹੈ?
ਦੇਖੋ ਜੀ, ਉਸ ਅਗੇਨ ਜਿਵੇਂ ਮੈਂ ਕਿਹਾ, ਜਿਹੜਾ investigation is the purview of the local police, so but otherwise ਸਾਡੇ ਇਨਸਟਰਕਸ਼ਨਸ ਬਹੁਤ ਕਲੀਅਰ ਹੈ ਕਿ ਕੋਈ ਵੀ ਪੰਜਾਬ ਪੁਲਿਸ ਦਾ ਆਫੀਸਰ ਜੇ ਜੇ ਡਰੱਗਸ ਦੇ ਵਿੱਚ ਇਨਵੋਲਵ ਹੈ, ਕਿਸੇ ਹੋਰ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੈ, ਤੇ ਜੋ ਟ੍ਰੀਟਮੈਂਟ ਕ੍ਰਿਮੀਨਲਸ ਨਾਲ ਹੋਊਗਾ, ਉਹੀ ਟ੍ਰੀਟਮੈਂਟ ਕੰਸਰਨਡ ਆਫੀਸਰ ਨਾਲ ਹੋਊਗਾ। ਲਾਅ ਨੂੰ ਅਸੀਂ
ਪੰਜਾਬ ਸਰ, ਬੁਲਡੋਜ਼ਰ ਦਾ ਉਹ ਲੈ ਕੇ ਕੁਝ ਲੀਡਰਸ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਅਮਨਦੀਪ ਕੌਰ ਦੇ ਘਰ ਤੇ ਵੀ ਬੁਲਡੋਜ਼ਰ ਚੱਲਣਾ ਚਾਹੀਦਾ ਹੈ, ਪੀਲਾ ਪੰਜਾ ਉੱਥੇ ਵੀ ਚੱਲਣਾ ਚਾਹੀਦਾ ਹੈ। ਤਾਂ ਜਿਸ ਤਰ੍ਹਾਂ ਦਾ ਐਕਸ਼ਨ ਕ੍ਰਿਮੀਨਲਸ ਤੇ ਬਾਕੀ ਕ੍ਰਿਮੀਨਲਸ ਤੇ ਹੋ ਰਿਹਾ ਹੈ, ਕੋਈ ਵੀ ਬਲੈਕ ਸ਼ੀਪ ਜੇ ਪੰਜਾਬ ਪੁਲਿਸ ਦੇ ਵਿੱਚ ਵੀ ਮਿਲਦੀ ਆ, ਸੇਮ ਟਰੀਟ ਕੀਤਾ ਜਾਏਗਾ ਉਹਨਾਂ ਨੂੰ?
ਦੇਖੋ ਜੀ, ਜਿੱਥੋਂ ਤੱਕ ਇਹ ਜਿਹੜਾ frankly law is very clear, ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਪੁਲਿਸ ਦੇ ਕੋਲ ਕੋਈ ਪਾਵਰਸ ਨਹੀਂ ਹੈ ਡਿਮੋਲੀਸ਼ਨ ਦੇ। ਸੋ ਇਸ ਦੇ ਵਿੱਚ ਪੁਲਿਸ ਦਾ ਜਿਹੜੇ ਡਿਮੋਲੀਸ਼ਨਸ ਹੋ ਰਹੇ ਹੈ, ਜਿਹੜੀ ਕੰਸਰਨਡ ਏਜੰਸੀ ਹੈ, ਮੰਨ ਲਓ ਕਿਤੇ ਗਵਰਨਮੈਂਟ ਲੈਂਡ ਤੇ ਕੋਈ ਐਨਕਰੋਚਮੈਂਟ ਹੈ ਕਿਤੇ ਕੋਈ, ਉਸ ਨੂੰ due process of law follow ਕਰਕੇ ਜਿਹੜੇ ਕੰਸਰਨਡ ਡਿਪਟੀ ਕਮਿਸ਼ਨਰਸ ਹੈਗੇ ਜਾਂ ਬੀਡੀਪੀਓਜ਼ ਹੈਗੇ, ਉਹ ਜਦੋਂ ਪੁਲਿਸ ਅਸਿਸਟੈਂਸ ਮੰਗਦੇ ਹੈ, ਸੋ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਕਿ ਜਿਹੜੇ ਕੰਸਰਨਡ ਪਾਰਟੀ ਨੂੰ ਨੋਟਿਸ ਦੇਣ ਤੋਂ ਬਾਅਦ, ਸੋ ਡਿਊ ਪ੍ਰੋਸੀਜਰ ਦੇ ਮੁਤਾਬਿਕ ਜਦੋਂ ਪੁਲਿਸ ਦੀ ਹੈਲਪ ਮੰਗੀ ਜਾਂਦੀ ਹੈ, ਉਹ ਦਿੱਤੀ ਜਾਂਦੀ ਹੈ ਐਸ ਪਰ ਲਾਅ।